ਦਿਓ। ਮੁੱਲ ਕਿੰਨਾ ਦਾ? ਚੌਦਾਂ ਹਜ਼ਾਰ ਰੁਪਇਆ।
ਪੰਦਰਾਂ ਹਜ਼ਾਰ ਰੁਪਏ ਮੰਗੇ, ਚੌਦਾਂ ਦਾ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਹਿਣ ਨਾਲ ਤਾਂ ਨਹੀਂ ਲਾਣੇ ਜ਼ਰਾ ਸਹੀ ਮੁੱਲ ਮੰਗ ਲੈ।
ਕਰ ਲੈਣੇ ਰਾਜੂ।
ਕਰ ਲਈ।
ਕੱਲ ਸਹੀ ਫੜਾ ਕੱਢ ਕੇ ਉਹਨੂੰ।
ਮੁੱਲ ਤਾਂ ਸਹੀ ਹੋ ਮੰਗਿਆ, ਮੁੱਲ ਤਾਂ ਨਹੀਂ ਮਾੜਾ ਹੈਗਾ ਖੈਰ।
ਉਹ ਗਲੀਰਾ ਵੀ ਨੇ, ਮੁੱਲ ਤਾਂ ਮਾੜਾ ਕੋਈ ਗਲੀਰਾ ਵੀ ਆ, ਦੰਦੀ ਵੀ ਚੌਗਾ ਹੋਇਆ ਪਿਆ।
ਉਹ ਇੰਨੇ ਦਾ ਖੁੱਲਾ ਸੀ ਤਾਂ ਨਹੀਂ ਨਹੀਂ, ਗਲੀਰਾ ਨੂੰ ਕਿਹੜਾ ਉਹ ਹੋਇਆ ਹੋਇਆ ਨਾ ਉਹਦਾ ਕੋਈ ਕਿਹੜੀ ਊਂ ਆਤੇ ਆ ਕੇ ਉਹ
ਤੁਸੀਂ ਤਾਂ ਲਾਓ ਮੁੱਲ ਤਾਂ ਹੀ ਪਤਾ ਲੱਗੂ। ਸੁਣ ਤਾਂ ਲੈ ਇੱਕ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ, ਚੌਕਾ ਇਹ ਬਾ ਮੁੱਲ ਹੋਵੇ ਯਾਰ।
ਚੰਗਾ।
ਚੌਗਾ ਨਹੀਂ ਤਾਂ ਤਿੱਗਾ ਹੈਗਾ, ਉਰਲੇ ਪਾਸੇ ਦੰਦ ਨੇ ਪੱਟਿਆ ਨਹੀਂ।
ਇਹਦਾ ਯਾਰ ਵਿਕਣਾ ਜਾਂ ਤੁਸੀਂ ਕਿਹੜਾ ਰੱਖਣਾ
ਚੱਲ ਤਿੱਗਾ ਹੋ ਗਿਆ।
ਫੇਰ ਚੌਗਾ ਸੁਈ ਕਹੀ ਜਾਂਦੇ।
ਤਾਂ ਤੂੰ ਤਾਂ ਵੇਚਣਾ ਕਹਾਂ ਯਾਰ।
ਉਰੇ ਕਰ ਲਓ, ਉਰੇ ਸਾਹਮਣੇ ਕਰ ਲਓ।
ਲੈ ਇੱਥੇ ਕਰ ਲੋ, ਐ ਤਾਂ ਕੋਈ ਗੱਲ ਹੀ ਨਹੀਂ।
ਓਏ ਤਾਂ ਯਾਰ ਜਮੀ ਮੁੱਲ ਥੋੜਾ ਤੂੰ ਨਾ ਦੇ।
ਆ ਖੜਾ ਲੈ, ਆ ਖੜਾ, ਇਹ ਨਹੀਂ ਕਿੱਥੇ ਜਾਣਾ।
ਇਹਦਾ ਇਹਦਾ ਮੁੱਲ ਹੈ।
ਖੜਾ ਤਾਂ ਵਿਚਾਰਾ ਅਗਲਾ ਪੈਰਾਂ ਨੇ ਘੇਰ ਲਾਂਗੇ, ਹੁਣ ਤਾਂ ਮਾੜਾ
ਉਹੀ ਤਾਂ ਗੱਲ ਆਲੇ ਦੁਆਲੇ ਘੇਰ ਲਿਆ।
ਮੰਗ ਨੂੰ ਫਿਰ।
ਇਹਨਾਂ ਵੀ ਥੋੜਾ ਖੁੱਲਾ ਕਰ ਦੋ ਥੋੜਾ।
ਬਣ ਗਿਆ ਉਰੇ। ਓ ਤੂੰ ਐ ਕਰ ਯਾਰ, ਮੈਥੋਂ ਨਾ ਕੱਚੀ ਗੱਲ ਕਰਾ।
ਹੈਂ?
ਖੜਾ ਨੇ ਲਾਣੇ ਤੇਰਾ
ਤਾਂ ਛੇੜਨਾ।
ਤੂੰ ਹੀ ਲਾ ਦੇ ਜਮੀ ਆਪਦਾ ਮੁੱਲ ਦੇਖ ਕੇ ਲਾਈ ਜ਼ੀਰੋ ਚ, ਫਿਰ ਹੀਰੋ ਚ ਕਰਦੀ।
ਖੜ ਜਾ ਓਏ।
ਜੇ ਅੜ ਗਿਆ ਤੂੰ ਤਾਂ ਫਿਰ।
ਕਿਉਂ ਜੀ?
ਕੀ ਗੱਲ ਹੈ ਜੀ?
ਅੱਠ ਦਾ ਲੈ ਜਾਣਾ ਜੀ।
ਨਾ ਜੀ, ਵਾਹ ਜੀ, ਅੱਠ ਦਾ ਤੈਨੂੰ ਕਿੱਦੇ ਦੇ ਦਿੰਦੇ ਜੀ।
ਉਹ ਕੋਈ ਹੱਡੀ ਛੱਡੀ ਨਾ, ਉਹ ਛੱਡੀ ਨਾ, ਛੱਡੀ ਨਾ, ਛੱਡੀ ਨਾ।
ਇੱਕ ਗੱਲ ਸੁਣ ਲੈ, ਛੱਡੀ ਨਾ ਵੀਰੇ ਬੱਕਰਾ, ਗੁੱਸਾ ਵੀ
ਖੜ ਜਾ ਤਾਂ ਛੱਡੀ ਨਾ।
ਹਜੇ ਬੋਲੀ ਹੋ ਰਹੀ ਹੈ
ਨਾ ਕਰੀ ਸਾਡੀ ਗੱਲ ਦਾ।
ਨਹੀਂ ਨਹੀਂ ਜੀ, ਗੁੱਸੇ ਵਾਲੀ ਕੋਈ ਗੱਲ ਹੀ ਨਹੀਂ।
ਗੱਲ ਸੁਣੋ, ਅਸੀਂ ਤਾਂ ਮੰਡੀ 'ਚ ਸੱਚੀ ਗੱਲ ਕਰਾਂਗੇ।
ਆਹੋ ਨਾ, ਠੀਕ ਆ ਠੀਕ ਆ।
ਜੇ ਹੱਥ ਹੱਥ ਚ ਹੁੰਦੀ ਸਾਈ ਮੇਰੇ ਯਾਰ ਮਿੱਠੂ ਦੇ, ਅਸੀਂ ਚੱਕਦੇ ਬੱਕਰੇ ਨੂੰ ਸੱਤ ਤੋਂ, ਤੈਨੂੰ ਘੇਰਾ ਪਾ ਲਾਂਦੇ ਖਾਸੀ ਦੂਰ ਜਾ ਕੇ, ਕਦੇ ਤਾਂ ਗੇਟ ਚ ਆਉਂਦੇ ਹੀ।
ਅੱਛਾ,
ਠੀਕ ਹੈ ਗੱਲ
ਖੁੱਲਾ ਬਗਲਾ ਹੈ।
ਸਹੀ ਗੱਲ ਹੈ।
ਬੰਦੇ ਨੇ, ਪਰ ਉਹਨੇ ਪਹਿਲੇ ਹੀਰੋ ਕਰਤਾ। ਉਹਨਾਂ ਫੜਾ ਸਾਈ, ਬੱਕਰਾ ਦੇਣਾ ਕਿਵੇਂ ਹੈ ਤਾਂ ਇੱਕੋ ਹੀ ਦੱਸ ਦੇ, ਉਹਨੇ ਅੱਠ ਲਾਤਾ
ਨਹੀਂ ਜੀ, ਅੱਠ ਦਾ ਤਾਂ ਨਹੀਂ ਦੇਣਾ।
ਤਾਂ ਨਾ ਦੇ, ਮੈਂ ਅੱਠ ਦਾ ਖੋਲਾਂ ਦੇ ਤੋਂ।
ਬਸ ਫਿਰ ਅਸੀਂ ਦਿੰਦੀ ਨਹੀਂ ਅੱਠ ਦਾ ਦਿੰਦੇ ਰੁਪਈਆ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਜੀ।
ਇੱਕੋ ਇੱਕੋ ਹੀ ਗੱਲ ਮੁਕਾ ਦੇ। ਮੈਂ ਇੱਕ ਤੈਨੂੰ ਗੱਲ ਦੱਸਾਂ, ਲੈ ਬੱਕਰਾ ਇੱਕੇ ਸੱਟ 'ਚ ਲੈ ਲਾਨੇ ਆ, ਦੇਣਾ ਦੇਈ, ਜਮੀ ਨਾ ਦੇਈ।
ਹਾਂ ਦੱਸੋ। ਠੀਕ ਹੈ, ਲਓ ਜੀ।
ਉਹਦਾ ਹੱਥ ਕਰ ਪੂਰਾ ਸਾਢੇ ਨੌ ਹਜ਼ਾਰ ਦਾ ਹੋ ਗਿਆ।
ਬੋਲ।
ਨਾ ਜੀ ਨਾ, ਨਾ ਨਾ, ਲੈ ਬਾਈ।
ਚੱਕ ਨਾ ਦੇ, ਉਹ ਲੈਂਦਾ ਵੀ ਨਹੀਂ ਹੁਣ।
ਚੱਲ ਛੱਡ ਦੇ
ਹਾਂ ਨਹੀਂ, ਉਹ ਲੈਂਦਾ ਸੀ ਵੀਰੇ, ਕਹੇ ਤੂੰ।
ਨਾ ਜੀ ਨਾ, ਕੋਈ ਚੱਕਰ ਹੀ ਨਹੀਂ ਜੀ।
ਬਸ ਬਸ, ਚਲੋ ਗਲੀਰਾ ਵੀ ਦੋ ਨੇ, ਦੰਦੀ ਵੀ ਚੌਗਾ ਹੈ।
ਗਲੀਰਾਂ ਗਲੂਰਾਂ ਦਾ ਕੋਈ
ਹਾਂ ਗਲੀਰਾ
ਉਹ ਹੈਗਾ
ਚੱਕਰ ਹੀ ਨਹੀਂ।
ਦੋ ਨੇ, ਦੋ ਨੇ ਹੈ ਕੀ ਦੋ?
ਯਾਰ, ਹੈ ਸਾਹਮਣੇ ਦਿੰਦੀ ਤਾਂ ਹੈਗੀਆਂ ਨਾ, ਹੈਗੀਆਂ ਨਾ ਦੋ ਗਲੀਰਾ ਵੀ ਨਾ, ਤਾਂ ਜਿਹੜੀ ਚੀਜ਼ ਸਾਹਮਣੇ
ਹਾਂ
ਉਹਦਾ ਕੋਈ ਚੱਕਰ ਨਹੀਂ।
ਦੇਖਦੇ ਉਹ ਤਾਂ ਹੈਗੀ ਹੋਈ ਹੈ।
ਨੁਕਸਾ ਨੁਕਸੇ ਨੁਕਸਾ ਦਾ ਕਹਾਣੀ ਨਾ ਲੈਂਦੇ।
ਗਾਹ ਨੇ ਮੰਡੀ ਘਮਾਉਣਾ ਇਹਨਾਂ ਨੇ। ਉਹ ਡੱਬਾ ਉਹ ਕਿੱਥੇ ਹੈ?
ਹੁਣ ਇਹ ਚ ਨੁਕਸ ਪਿਆ, ਇਹਨੂੰ ਕਿੱਡਾ ਘਰੋਂ ਕੱਢਤਾ।
ਕਰਤਾ ਪੱਕਾ
ਨਹੀਂ, ਮੋਲ ਤਾਂ ਮਾੜਾ ਨਹੀਂ ਲੱਗਿਆ, ਵਧੀਆ ਲੱਗਿਆ ਮੋਲ।
ਹੁਣ ਇਹ ਨੁਕਸੇ ਖੜਾ
ਸਿਰਾ ਮੁੱਲ ਲਾਇਆ,
ਉਹ ਠੀਕ ਆ, ਲੱਗਦਾ ਨਾ ਲਾ ਇਹ।
ਚਿੱਟਾ ਬਿੰਗਾ ਹੋ ਗਿਆ, ਇਹ ਤਾਂ ਘਰੋਂ ਕੱਢਿਆ ਨਹੀਂ।
ਉਹ ਨਹੀਂ ਦੰਦਾ ਲੈਂਦਾ ਦੰਦਾ ਨਹੀਂ। ਵਧੀਆ ਮੁੱਲ ਲਾਤਾ ਸੀ ਬੰਦੇ ਨੇ।
ਓਏ ਉਰੇ ਆ ਅੱਜ ਬੱਕਰਾ ਉਹਦੇ ਦੋ ਦੰਦ ਸੋਨੇ ਦੇ ਨੇ, ਪਤਾ ਮੈਨੂੰ।
ਹੁਣ ਕੀ ਕਰੀਏ? ਮੈਨੂੰ ਦੇਈ ਸਾਈ।
ਸਾਢੇ ਅੱਠ ਕਰਿਆ ਤੇ ਪਹਿਲਾਂ ਸਾਢੇ ਅੱਠ ਕਿਹਾ ਸੀਗਾ ਤੇ
ਐ ਨਾ ਬੋਲਿਆ ਕਰੋ ਤੁਸੀਂ, ਫਿਰ ਇਸ ਹਿਸਾਬ ਨਾਲ ਖਰਾਬ ਹੋ ਜਾਂਦਾ।
ਸਾਢੇ ਅੱਠ ਤੋਂ ਫਿਰ ਨੌ ਤੇ ਵਗ ਗਈ। ਹੋਰ
ਉਹ ਲੈ, ਔਰ ਮੈਨੂੰ ਮੈਨੂੰ ਕਹੀ ਚੱਲਣਾ ਰਹਿਣ ਦੇ।
ਨਹੀਂ ਜੀ ਨਹੀਂ।
ਦਸ ਹਜ਼ਾਰ ਦਾ
ਅੱਠ ਤੋਂ ਸਿੱਧਾ
ਫੇਰ ਤੇ ਕਿੱਥੇ ਭੇਜੋਗੇ?
ਬੋਲ ਤਾਂ ਸਹੀ ਯਾਰ।
ਨਹੀਂ, ਘੱਟ ਆਈ ਦਸ ਹਜ਼ਾਰ ਦਾ।
ਕਿ- ਕਿੱਥੇ ਲਾਸਟ? ਕਿੱਥੇ ਲਾਸਟ? ਕਿੱਥੇ ਲਾਸਟ?
ਇਹਨੂੰ ਬੰਦ ਕਰ ਲਾ, ਇਹ
ਚੌਦਾਂ ਦੀ ਦਾ
ਕਿੱਥੇ?
ਵਿੱਚ ਨਾ ਆ ਜੇ।
ਲਾ ਹੁਣ ਲਾਸਟ ਦੱਸਿਆ ਜੀ, ਤੋਂ ਬਾਅਦ ਆਪਾਂ ਕੋਈ ਉਹ ਭਕਾਈ ਬਾਈ ਕਰਨੀ ਨੀ, ਆਪਾਂ ਸਿੱਧੀ ਗੱਲ ਦੱਸਤੀ ਤੁਹਾਨੂੰ।
ਚੌਦਾਂ ਤੋਂ ਲਾਸਟ ਤੇ ਦੱਸਿਆ ਤੁਹਾਨੂੰ ਵੀ ਚੌਦਾਂ ਤੋਂ ਘੱਟ ਨਹੀਂ ਦਿੰਦੇ।
ਉਹ ਤੇਰਾ ਮੰਗ ਰਿਹਾ, ਤੂੰ ਚੌਦਾਂ ਕਹਿ ਰਿਹਾ।
ਵੀ ਇਹ ਦੋ ਬੋਲੀਆਂ ਬੋਲ ਗਈ ਜੀ।
ਹਾਂ।
ਨਹੀਂ ਜੀ ਨਹੀਂ, ਕੋਈ ਚੱਕਰ ਵਾਲੀ
ਬੱਕਰਾ ਇਹਦਾ ਨਾ।
ਮੈਂ ਤਾਂ ਇਹ ਚੌਦਾਂ
ਗੱਲ ਨਹੀਂ।
ਫਿਰ ਚੱਕਰ ਦੇ ਤਾਂ ਸੌਦਾ ਇੱਕ ਕਰੋ ਤੁਸੀਂ, ਹੋ ਗਏ
ਦਾ ਗਿਆ ਤੁਹਾਨੂੰ ਪਹਿਲਾਂ।
ਇੱਕੇ ਕਰ ਰਿਹਾ ਜੀ ਸੌਦੇ ਦਾ, ਕੋਈ ਚੱਕਰ ਨਹੀਂ, ਤੇਰਾਂ ਹਜ਼ਾਰ ਰੁਪਇਆ ਦੇ ਦਾਂਗੇ।
ਦੋ। ਮੈਂ ਯਾਰ ਮਿੱਠੂ ਹੋ ਗਏ ਦੋ, ਦੋ ਨੂੰ ਦੋ ਟੱਕਰ ਗਏ।
ਅਸੀਂ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਹੈਗਾ, ਠੀਕ ਆ, ਤੇਰਾਂ ਹਜ਼ਾਰ ਦਾ ਦੇ ਦਾਂਗੇ।
ਹਾਂ, ਵਜਨ ਵੀ ਦੇਖੋ ਬੱਕਰੇ 'ਚ,
ਨਹੀਂ ਜੀ, ਬਾਜਨ ਦਾ ਦੇਖ ਲਓ, ਬਾਜਨ ਕੀ ਹੁੰਦਾ।
ਬਾਜਨ ਨੂੰ ਕਿਹੜਾ
ਉਹ ਵੀ ਗਾਹਾਂ ਕੀ ਖੱਟੂਗਾ, ਵਜਨ ਵੀ ਦੇਖੋ
ਆਪੀ ਕੱਟ ਲੂ ਤੂੰ, ਆਪੀ ਕੱਟ।
ਹੈ। ਕੋਈ ਮਾੜਾ ਮੋਟਾ ਨੁਕਸ ਵੀ ਦੇਖਿਆ ਕਰੋ, ਪਸ਼ੂ ਸਾਫ ਸੁਥਰਾ
ਨਹੀਂ
ਕੋਈ ਨੁਕਸ ਨਹੀਂ
ਨਹੀਂ।
ਨੁਕਸ
ਹੈ ਜਾਂ ਕੋਈ ਨਹੀਂ।
ਉਹ ਜਿਹੜਾ ਚੀਜ਼ਾਂ ਉਹਦੇ ਨੇ
ਨੁਕਸ ਤਾਂ ਨਹੀਂ ਹੈਗਾ ਕੋਈ ਇਹਦੇ ਨਾਲ ਤਾਂ
ਉਹ ਇਹਦਾ
ਨਾ, ਉਹਨੂੰ
ਵਧੀਆ।
ਸਾਰੀ ਸਾਰੇ ਬੱਕਰੀਆਂ ਦੀ ਹੋਏ ਪਏ ਨੇ ਤਾਂ ਉਹ ਇਹਦਾ ਸਾਰੀਆਂ ਬੱਕਰੀਆਂ ਦੀ ਹੋਏ ਪਏ ਨੇ, ਦੇਖ ਲੈ ਕੇ ਲੈ।
ਹਰੇਕ ਫੜਦਾ ਹੈ। ਆਹ ਚੀਜ਼ ਨੂੰ ਹਰੇਕ ਫੜਦਾ ਹੈ। ਉਹ ਉਹ ਬੱਕਰੀ ਦੇ ਤਾਂ ਹੋ ਜੂ, ਉਹ ਗਾਹਾਂ ਕੁਰਬਾਨੀ ਸੁੱਚੀ ਲੱਗਦੀ ਹੈ।
ਬੱਕ- ਬੱਕਰੇ ਦੇ ਮਾੜਾ ਹੈ, ਬੱਕਰੀ ਦੇ ਹਵਾ ਹੈ, ਕਹਿੰਦਾ ਬੱਕਰੇ ਦੇ ਮਾੜਾ
ਕੁਰਬਾਨੀ ਵਾਲਾ ਹਰੇਕ ਕਹਿੰਦਾ ਵੀ ਹੱਥ ਧਰਦਾ
ਹਾਂ,
ਕੁਰਬਾਨੀ ਨਾਲ ਜੇ ਤਾਂ ਕੁਛ
ਕੁਰਬਾਨੀ ਵਾਲਾ।
ਕਾਹਨੂੰ।
ਆਪ ਮਾਰਿਆ ਹੋਵੇ ਨਾ, ਫਿਰ ਤਾਂ ਕੁਰਬਾਨੀ ਤੇ ਹੋਵੇ ਵੀ।
ਹਾਂ ਹਾਂ, ਫੇਰ ਤਾਂ ਹੁੰਦਾ।
ਇਹ ਤਾਂ ਆਪ ਹੋਇਆ ਕੁਦਰਤੀਓ, ਇਹ ਕਿਹੜਾ ਆਪਾਂ ਆਪ ਮਾਰਿਆ, ਇਹਨੇ ਪੱਛ ਮਾਰੇ
ਪਿੱਛੇ ਨੂੰ ਹੋਈ ਬਾਈ, ਮੜ ਜਾ।
ਹਾਂ ਹਾਂ, ਇਹਦੇ ਬੱਕਰੀਆਂ ਦੇ ਬਹੁਤ ਨੇ,
ਹੋਏ ਨੇ ਤੇ ਜਾਂ ਛੁਰੀ ਲਾਈ ਹੋਈ ਆ।
ਲਾ
ਸਾਡੇ ਬੱਕਰੀਆਂ ਦੇ ਬਹੁਤ ਨੇ ਨਾ।
ਦਸ ਹਜ਼ਾਰ ਦਾ ਬਾਬਾ।
ਨਾ
ਉਹ ਮੁੰਡਿਆ, ਸਿੱਧਾ ਹੋ ਕੇ ਦੱਸ ਦੇਣਾ ਕਿੰਨੇ ਦਾ
ਇਹਨਾਂ ਦੀ ਚੱਲੀ ਹੈ। ਇਹ ਦੋ- ਦੋਨਾਂ ਦੀ
ਮੈਂ ਲੈ ਰਿਹਾ।
ਨਹੀਂ, ਫਿਰ ਸਿੱਧੇ ਹੀ ਦੱਸਤਾ ਆਪਾਂ ਤਾਂ ਕਿ ਗੱਲ ਨਿਬੇੜਤੀ।
ਹੈ? ਇੱਕ ਨਾਲ ਨਹੀਂ ਨਿਬੜਦਾ ਹੁੰਦਾ
ਨਹੀਂ ਜੀ, ਇੱਕ ਨਾਲ ਹੀ ਨਿਬੜ ਜਾਂਦਾ ਹੁੰਦਾ, ਜਿਹਨੇ ਸੌਦਾ ਕਰਨਾ ਹੁੰਦਾ ਇੱਕ ਵਾਰ ਚ ਹੀ ਨਿਬੜ ਜਾਂਦਾ ਹੁੰਦਾ।
ਤੇ ਸੌਦਾ ਐ ਭਲਾ ਅਗਲਾ ਮਾਰਨਾ ਹੈ, ਫਿਰ ਟੱਟੂ ਦਾ ਸੌਦਾ ਹੈ। ਕਿਉਂ ਜੀ?
ਨਹੀਂ, ਅਗਲਾ ਤਾਂ ਕਾਹਨੂੰ ਮਾਰਨਾ, ਅਗਲਾ ਹੀ ਬਚੂਗਾ, ਸਾਰਾ ਕੁਝ ਹੀ ਸੈੱਟ ਆਉਂਦਾ ਹੁੰਦਾ।
ਪੂਰਾ ਤੈਨੂੰ ਗਿਆਰਾਂ ਹਜ਼ਾਰ ਦਿੰਨੇ ਆ।
ਓਏ ਲੈ,
ਹਾਂ, ਲੈ ਫੜ ਬਈ ਸਾਈ ਤੇਰੀ।
ਬਸ ਬਸ ਰਹਿਣ ਦੋ, ਦੇਣਾ ਨਹੀਂ।
ਹੁਣ ਤਾਂ ਨਹੀਂ ਕੋਈ ਘੱਟ, ਕੋਈ ਕਹਿ ਕੇ ਦਿਖਾਵੇ ਸਾਰੀ ਪੰਚਾਇਤ ਵੀ ਰੁਪਈਏ ਘੱਟ ਲੱਗੇ ਨੇ।
ਨਹੀਂ ਜੀ ਨਹੀਂ ਨਹੀਂ ਨਹੀਂ,
ਜਿਹੋ ਜਿਹਾ ਬੱਕਰਾ ਇਹੋ ਜਿਹਾ ਮੁੱਲ ਤੋਲਤਾ।
ਇਹ ਨਾ ਰੇਟ ਵਧੀਆ ਲੱਗਿਆ।
ਨਾ ਠੀਕ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਬਈ ਤੇਰੀ ਸਾਈ ਹੈ।
ਇਹ ਸੋਨ ਪੈ ਗਿਆ।
ਕਿਉਂ ਵੀ ਤਰਨ ਵੱਧ ਹੋ ਜੂ, ਤੁਸੀਂ ਦਿਨ ਰਾਤ ਕੰਮ ਕਰਦੇ ਹੋ।
ਇਹਦਾ ਸਭ ਭੋਗ ਜਾਵੇ।
ਸਾਰੇ ਲਵੇ ਖੜਾ।
ਆ ਖੜਿਆ ਨਾਲੇ ਵੱਧ ਨਹੀਂ ਹੈਗਾ ਸੋਲਾਂ ਸਤਾਰਾਂ ਕਿਲੋ ਤੋਂ ਸੱਤ ਸੌ ਨੂੰ ਕਿਲੋ ਪੈ ਗਿਆ।
ਸੱਤ ਸੌ ਰੁਪਏ ਕਿਲੋ ਵਿਕਦਾ ਨਹੀਂ।
ਵਿਕਦਾ ਨਹੀਂ,
ਕੋਈ ਬੰਦਾ ਕਹਦੇ ਸੱਤ ਸੌ ਰੁਪਏ ਕਿਲੋ ਲੈਣਾ, ਮੈਂ ਮੈਂ ਦਿੰਨਾ ਹਰ ਇੱਕ ਬੱਕਰੇ, ਮੈਂ ਇਹ ਵਾਧੂ ਖੜੇ ਨੇ, ਕੱਟ ਕੱਟ ਕੇ ਮੈਂ ਦਿੰਨਾ।
ਠੀਕ ਹੈ। ਉਹ ਤਾਂ ਉਹਨੇ ਮੈਨੂੰ ਸਾਈਨ ਮਾਰਦੇ, ਜੇ ਉਹ ਲੈਂਦਾ ਜੇ ਇਹ ਲੈਂਦਾ।
ਆਹ ਗਾਲ ਖੜਾ
ਕੋਈ ਨਹੀਂ, ਇਹ ਤਾਂ ਇੱਕੋ ਹੀ ਗੱਲ ਆ, ਕੋਈ ਲੈ ਲੈ
ਚੱਲ ਆਪਾਂ ਦਾ ਕੀ ਆਪਾਂ ਦਾ ਕੀ
ਹੁਣ ਇਹਨੂੰ ਵੀ ਨਹੀਂ ਮਰਵਾਇਆ ਜਾਂਦਾ ਯਾਰ, ਗਲਤ ਕੰਮ ਨਹੀਂ ਕਰਦੇ ਅਸੀਂ।
ਹਾਂ,
ਲੈਣਾ ਦੇਣਾ।
ਵਪਾਰ ਜਿੰਦਾ ਰਹੂਗਾ ਤਾਂ ਹੀ ਆਊਗਾ ਨਾ।
ਨਾ ਜੇ ਵਪਾਰੀ ਜਿਉਂਦਾ ਰਹੇ, ਵਪਾਰ ਜਿਉਂਦਾ ਰਹੇ।
ਬਸ ਬਸ।
ਤਾਂ ਹੀ ਆਊਗਾ।
ਅਰੇ ਤਾਂ
ਜੇ ਵਪਾਰ ਹੀ ਮਰ ਗਿਆ ਫਿਰ ਬੰਦਾ ਕਿੱਥੋਂ ਹਰਾ ਹੋਊ?
ਉੱਠ ਜਾ, ਉੱਠ ਜਾ, ਉੱਠ ਜਾ, ਹੌਲੀ ਉੱਠੀ।
ਸਾਢੇ ਗਿਆਰਾਂ ਹਜ਼ਾਰ ਦਾ ਬੱਕਰਾ ਦਵਾਉਣਾ।
ਉਹਦਾ ਸਾਈ ਦੇ ਦੀ, ਸਾਈ ਦਿਓ ਜੀ। ਬਾਕੀ ਵੀਰ ਜੀ ਇੱਕ ਗੱਲ ਇੱਧਰ ਹੋ ਕੇ ਖੜੀ, ਛੋਟੇ ਭਾਈ ਤੂੰ ਮੈਥੋਂ ਛੋਟਾ ਹੈ। ਦੇਖੋ ਬਾਬਾ ਜੀ ਕਦੇ ਮੰਡੀ ਚ ਨਾ ਇੱਧਰ ਹੋ ਜਾਂਦਾ ਹਾਂ
ਆਇਆ ਲੜ ਤੇਰਾ
ਆਇਆ ਤਾਂ ਉਰੇ ਆਇਆ।
ਆ ਜਾ। ਤੇ ਮੈਂ ਯਾਰ ਮਿੱਠੂ ਮੰਡੀਆਂ ਦੇ ਦਲਾਲ ਆ, ਤੁਹਾਨੂੰ ਪਤਾ ਹੈ।
ਨਾ? ਠੀਕ ਹੈ।
ਕੱਲ ਨੂੰ ਸਾਡੀ ਦਲਾਲੀ ਪਿੱਛੇ ਨਾ ਲਖੀਰ ਕੱਢ ਜੇ, ਅਸੀਂ ਵੀ ਦਲਾਲੀ ਲੈਣੀ ਹੈ ਬਾਬੇ ਤੋਂ। ਦੋ ਸੌ ਰੁਪਇਆ ਨਗਦਾ ਲੈਣੇ ਆ, ਵੱਧ ਨਹੀਂ ਘੱਟ ਨਹੀਂ ਲੈਂਦੇ। ਪਿੱਛੋਂ ਅਗਲਾ ਕਹਿੰਦਾ ਸਾਨੂੰ ਕਿਹੜਾ ਦੱਸਿਆ ਸੀ ਯਾਰ, ਇਹ ਵੀ ਗਰੀਬ ਨੂੰ ਦੇ ਦਿੰਦੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾ ਕੋਈ ਨਹੀਂ,
ਆਪਾਂ ਮੈਂ ਤੈਨੂੰ ਦੱਸ ਹੀ ਗਿਆ, ਤੂੰ ਗਿਆਰਾਂ ਕਰ ਗਿਆ ਹੁਣ।
ਉਹ ਉਹ ਦੇਣ ਉਹ ਫਿਰ ਉਹਦਾ ਮਿਲ।
ਦੋ ਸੌ
ਭਾਈ ਤੇਰਾ ਤਾਂ
ਚੱਲ ਕੁਛ ਨਹੀਂ ਹੁੰਦਾ।
ਰੁਪਏ ਤਾਂ ਕੋਈ ਗੱਲ ਨਹੀਂ।
ਸੌਦਾ ਮਿੱਸਾ ਹੀ ਹਲੇ ਚੱਲ ਰਿਹਾ।
ਕੋਈ ਨਾ, ਕੋਈ ਨਾ ਲੈਂਦਾ, ਕੋਈ ਨਾ।
ਇਹ ਆ ਲੈ ਤਾਇਆ, ਮੈਂ ਤਾਂ ਤੈਨੂੰ ਜਾਣਦਾ ਵੀ ਨਹੀਂ।
ਤਾਂ ਦੱਸ ਦੇ ਬਸ।
ਬਸ ਸਾਢੇ ਗਿਆਰਾਂ ਦੀ ਵੇਚਤਾ ਤੇਰਾ, ਚੱਕ ਬੋਲਦੇ ਬੈਗਰੂ।
ਬਸ ਠੀਕ ਆ ਜੀ, ਚੱਕ।
ਚੱਲ ਠੀਕ ਹੈ।
ਕੱਲ ਦਾ ਕਰਤਾ।
ਬਸ ਕਰਨਾ ਕੂੜਾ ਓਏ, ਤੈਨੂੰ ਰੱਬ ਦੇਊ ਰੋਟੀ।
ਉਹ ਹੁਣ ਨਿਬੜ ਗਿਆ, ਬਸ ਨਿਬੜ ਗਿਆ, ਠੀਕ ਹੈ।
ਹਾਂ, ਦੇਊ ਰੋਟੀ ਤੈਨੂੰ, ਹੋ ਗਿਆ।
ਦੇ ਵੀ ਪੈਸੇ ਦੇ। ਕਿੱਧਰ ਗਿਆ ਬੱਕਰਾ? ਲਿਆ ਬੱਕਰਾ, ਲਿਆ ਕਿਹੜਾ ਗਾ।
ਚੱਕ ਲੈ ਜਾ।
ਆ ਰਹੀ ਆ ਜਰਾ ਜਰਾ ਯਾ ਕਿ ਤੇਰੇ ਗੋਡੇ ਦੁਖਣ ਲੱਗ ਗਏ ਫੇਰ।
ਤਿੰਨ
ਤਿੰਨ।
ਚਾਰ ਪੰਜ, ਨੌ, ਦਸ, ਪੂਰਾ ਗਿਆਰਾਂ ਜੀ।
ਵਾ ਠੀਕ ਆ ਯਾਰ, ਨਹੀਂ ਇਧਰ ਹੋ ਗਿਆ ਨਾ।
ਆ ਲਓ ਜੀ, ਸਾਢੇ ਗਿਆਰਾਂ ਬਾਪੂ ਨੂੰ ਸਮਾ ਦੇ ਪੈਸੇ ਆਦਾ ਸਾਂਭ ਕੇ। ਹੁਣ ਅਸੀਂ ਜ਼ਿੰਮੇਦਾਰਾਂ ਖਰਿਆਂ ਦੇ ਖੋਟਿਆਂ ਦੇ, ਉਦੋਂ ਬਾਅਦ ਅਸੀਂ ਜ਼ਿੰਮੇਦਾਰ ਨਹੀਂ, ਮੰਡੀ ਤੋਂ ਬਾਹਰ ਹੋ ਗਏ। ਕਿਉਂ ਜੀ?
ਲਓ ਵੀ ਪੂਰਾ ਸਾਢੇ ਗਿਆਰਾਂ ਹਜ਼ਾਰ ਦਾ ਹੋਇਆ ਬੱਕਰਾ, ਦਿਖਾਉਣੇ ਤੁਹਾਨੂੰ।
ਆਪਦੇ ਪੂਰੇ ਕਰਨੇ।
ਉਹ ਬਈ ਆਹ ਬੱਕਰੇ ਦਾ ਸੌਦਾ ਹੋਇਆ ਪੂਰਾ ਸਾਢੇ ਗਿਆਰਾਂ ਹਜ਼ਾਰ ਦਾ।
ਛੱਡੀ ਨਾ ਓਏ, ਮੰਗੀ ਜਾ ਉਹਦੇ ਕਾਲੂ ਖਰਚਾ।
ਛੱਡ ਦੇ, ਛੱਡ ਦੇ। ਹਾਂ,
ਕੋਈ ਨਹੀਂ, ਕੋਈ ਨਹੀਂ।
ਤੂੰ ਵੀ ਮੁੱਲ ਲਾ।
ਤੂੰ ਲਾ ਦੇ ਤੇ ਮੈਂ ਤੂੰ ਮੈਨੂੰ ਕਿਹੜਾ ਗਿਣ ਕੇ ਫੜਾ ਹੈ।
ਵੀਹ ਹਜ਼ਾਰ ਰੁਪਇਆ, ਵੀਹ।
ਠੀਕ ਹੈ,
ਇੱਕ ਗੱਲ ਸੁਣ ਲੈ, ਥੋੜਾ ਜਿਹਾ ਲਿੱਸੀਆਂ ਨੇ, ਸ਼ਾਬਾਸ਼, ਉਹਦੇ ਵਧੀਆ ਮੁੱਲ ਲਾਇਆ।
ਲਿੱਸੇ ਨੇ ਨਾ।
ਕੋਈ ਗੱਲ ਨਹੀਂ, ਤੂੰ ਨਾ ਦੇ, ਗੁੱਸਾ ਨਾ ਕਰਿਓ ਦੋਏ ਤਰ੍ਹਾਂ। ਹੁਣ ਜੇ ਅਸੀਂ ਐਂਡ ਕਰ ਦਈਏ ਮਾੜਾ ਮੋਟਾ, ਇੰਨੇ ਕੁ ਦੀ ਪਸ਼ੂ ਨੇ ਇਹ, ਉਹਨੇ ਵੀ ਰੋਟੀ ਕਮਾ ਕੇ ਖਾਣੀ ਹੈ।
ਕੋਈ ਗੱਲ ਨਹੀਂ।
ਇਹ ਹੈਗੇ ਛੁਰੀ ਵਾਲੇ ਹੀ ਨੇ।
ਹਾਂ, ਘੋਗਾ ਪਟਿਆਲੇ ਨਹੀਂ ਹੈਗੀਆਂ ਇਹ।
ਹਾਂ, ਉਹ ਨਹੀਂ ਹੈਗੀਆਂ ਜੈਲੋ ਕੈਲੋ ਹੋਰੀ।
ਵੀ ਹਾਂ ਵੀ ਝੋਲੇ ਘੁੰਗਰਾਂ ਝੋਲੇ ਪਾਉਣੇ
ਅਦਾ ਫੜ ਪੈਸੇ।
ਇਹ ਛੁਰੀ ਵਾਲੀ ਨਹੀਂ
ਹਾਂ,
ਪੈਣਗੇ
ਹੈਗੀ ਰਾਜੂ, ਗੱਭਣਾ ਪਾਠੋ।
ਹੋਵੇ ਯਾਰ
ਚੱਲ
ਹਾਂ
ਕੱਪਣਾ ਅੱਜ ਤਾਂ ਨਹੀਂ,
ਗੱਬਣ ਹੋਵੇ ਅਸੀਂ ਰੱਖ ਲਾਂਗੇ, ਗੱਬਣ ਹੋਵੇ ਤੈਨੂੰ
ਹਾਂ,
ਕਾਲੂ ਦਾ ਮਾਲ ਬਥੇਰਾ ਚੱਲਦਾ ਸੀ ਪਲਾਟਾਂ 'ਚ,
ਕਿੱਧਰ ਆ। ਹਾਂ ਹਾਂ,
ਸਾਨੂੰ ਕਿਹੜਾ ਪਤਾ ਨਹੀਂ।
ਉਹ ਫਿਰਦਾ ਮਾਲ ਸਾਹਮਣੀ
ਹਾਂ,
ਲੈ ਫੜ।
ਜਾਂ ਗੱਬ ਗੱਬਣਾ ਫਿਰਦੀ ਰਹੂ ਯਾਰ।
ਸੁਣਿਓ ਫੋਨ ਕੌਣ ਹੈ, ਥੋੜਾ ਜਿਹਾ ਪਰਾਂ ਹੋ ਕੇ
ਕਿਸੇ ਨਾਲ ਬੱਟ।
ਪੀਰੂਗੀ ਵਿੱਚੇ।
ਕੌਣ ਹੈ,
ਹਾਂ, ਸੂਪ ਫੇਰ ਸਹੀ।
ਹਾਂ
ਸੁਣ ਲੈ। ਕੋਈ ਕਰੂ ਹੀ ਹੁੰਦਾ ਸੋ
ਹਾਂ,
ਕਰਨਾ ਕੀ ਹੈ ਤੈਂ? ਪੰਜਾਬ ਨੂੰ ਦੀ ਕਹਾਣੀ ਛੱਡ ਦੇ, ਦਿਲਾਂ 'ਚ ਭੁੱਲ ਜਾ।
ਪੰਜਾਬ ਦਾ ਮੁਝੇ ਕੋਈ ਵੀ ਨਹੀਂ।
ਕੋਈ ਗੱਲ ਨਹੀਂ, ਫਿਰ ਕਿਹੜਾ ਭੈਣ ਵੀ
ਉਹ ਤੇਰੇ ਪਿੰਡ ਦਾ ਇੱਧਰ ਚੁਪਕਾ ਖੜਾ, ਉਹਨੂੰ ਸਿੱਧਾ ਕਰਦਾ।
ਹਾਂ, ਲਿੱਸੇ ਨੇ ਨਾ
ਮੇਰੇ ਪਿੰਡ ਦਾ ਹੁੰਦਾ ਮੈਂ ਕਰ ਲਾਂਦਾ।
ਆ ਮੈਂ ਸਿੱਧਾ ਹੋ ਖੜ ਯਾਰ।
ਬਈ ਚਾਰ ਚਾਰ ਹਜ਼ਾਰ ਦਾ ਮੇਮਣਾ ਵਾਲਾ ਦੁੱਧ ਚੋਂਦਾ, ਮੇਮਣਾ ਨੀ ਦਿੰਦਾ ਇਹ।
ਉਹ ਲਿੱਸੀਆਂ ਨੇ।
ਤੂੰ ਬੱਕਰੇ ਲਿੱਸੀਆਂ ਨਹੀਂ, ਇਹ ਭੈਣ ਚੋਦਾ ਲੱਤੀ ਐ।
ਚੱਲ ਫੜਾ।
ਪਰਾਂ ਹੋ ਕੇ ਸੁਣ,
ਲੈ ਮੈਨੂੰ ਲਿਆ ਫੜਾ, ਮੈਨੂੰ ਤੇ ਇਹਦੇ ਨਾਲ ਪੰਜ ਨਗ ਲਿਆ ਮੈਨੂੰ, ਮੈਂ ਦੇਣਾ ਤੀਹ ਹਜ਼ਾਰ ਰੁਪਇਆ। ਲਿਆ ਦੇ ਲੱਸੀ, ਲਿਆ ਦੇ।
ਉਧਰ ਹੋ ਜਾਗਾ ਮਰ ਜਾ।
ਉਹ ਯਾਰ ਤੁਸੀਂ ਤੁਸੀਂ ਅੜੀਆਂ ਕਰਨ ਲੱਗ ਗਏ ਯਾਰ,
ਓ ਯਾਰ ਐ ਥੋੜੂ ਆਉਂਦਾ, ਗੱਲਾਂ ਦੇ ਕਿਵੇਂ ਕਰਦੇ ਨੇ।
ਦਸ ਕੁ ਮਿੰਟ ਨੂੰ, ਦਸ ਕੁ ਮਿੰਟ ਨੂੰ ਕਹਦੇ ਬਿਜੀ ਆ।
ਇਹ ਕਿਹੜਾ ਭੈਣ ਵੀ ਮੂੰਹ ਸੱਜੇ ਹੋਈਆਂ।
ਠੀਕ, ਇਹਦਾ ਯਾਰ ਅੜੀ ਗੱਲ
ਅੜੀਆਂ ਨਾ ਕਰੋ ਯਾਰ।
ਪਾਲੀ ਇੱਧਰ ਆ।
ਮਾਲ ਵੇਚਣ ਦੀ ਗੱਲ ਕਰ, ਇਹਦੇ 'ਚ ਬੱਕਰੀ ਇੱਕੋ ਹੀ ਹੈ।
ਇਹੀ ਆ ਕਾਲੀ, ਕਾਲੀ।
ਹਾਂ, ਆਹ ਨਾਫੀ ਹੋਣੀਆਂ ਨੇ।
ਹਾਂ,
ਆ ਬਸੰਤੀ ਐ,
ਹਾਂ,
ਬਸੰਤਾ ਉਹਦਾ ਰੂੰਗਾ ਹੀ ਆ ਛੋਟਾ ਦਾ।
ਉਹਦਾ ਊਂ ਹੈ ਨਾਲ।
ਉਹਦਾ ਭੇਲਾ ਹੀ ਐ ਵਿਚਾਰਾ।
ਹਾਂ,
ਉਹ ਨਹੀਂ ਆਂਦਾ, ਮੈਂ ਛੱਡ ਵੀ ਆਉਂਗਾ, ਮੈਂ ਰੂੰਗੇ ਦੀ ਛੱਡ
ਆਪੀ ਲੈ ਜਾਣਗੇ, ਤੂੰ ਛੱਡ ਕੇ ਨਹੀਂ ਆਵੇਂਗਾ।
ਛੱਡ ਦੇ,
ਜੇ ਚੰਗੀ ਚੀਜ਼ ਹੁੰਦੀ ਨਾ, ਪੰਜ ਪੰਜ ਪੈਂਦੇ ਲੋਕ ਇਹਨਾਂ ਕੰਨੀ।
ਉਹ ਬੱਕਰੀ ਦੇ ਕਿਵੇਂ ਲਮਕਦੇ ਸੀ।
ਆਹ ਦੇਖ ਲੈ, ਗੇੜੇ ਖਾਂਦੇ ਨੇ ਨਾ, ਆਹ ਦੇਖ ਲੈ, ਧਨ ਪਾਲਿਆ ਹੋਇਆ, ਖੂਨ ਚੰਗਾ ਲੱਗਦਾ।
ਹਾਂ,
ਹੁਣ ਕੀ ਕਰੀਏ,
ਛੱਡ ਦੇ ਫਿਰ ਕੀ ਕਰਨਾ।
ਕਿਹੜੀ ਵੀਹੀ ਪਈਏ ਆਪਾਂ?
ਛੱਡ ਦੇ ਬਈ, ਛੱਡ ਦੇ।
ਚਾਰ ਲੈਣ
ਐਂਡ ਕਰ ਦਈਏ ਮਾੜਾ ਜਿਹਾ ਹੈ,
ਬੀਹੀ ਪੂਰੀ ਪਈ।
ਦੇਖ ਦੇਖ।
ਸਾਈ ਤਾਂ ਦੇ ਦੇ
ਜੇ ਕੋਈ ਠੰਡਾ ਦਿੱਤਾ ਲੱਗ ਜੇ।
ਨਾ। ਕੱਚੀ ਗੱਲੇ ਨਹੀਂ ਕਰਦੇ ਸੀ।
ਕੱਚੀ ਗੱਲ ਨਹੀਂ ਕਰਦੇ। ਇਹ ਨਹੀਂ ਲਿਜਾਊ ਨਾ, ਅਸੀਂ ਖੜੇ ਆ, ਮੈਦਾਨ ਛੱਡ ਕੇ ਨਹੀਂ ਭੱਜਦੇ।
ਠੀਕ ਹੈ।
ਅੱਧੀਆਂ ਦੀਆਂ ਕਰ ਲਾਂਗੇ ਮੈਰ ਮਿੱਠੂ। ਕਿਉਂ ਵੀ ਤੇਰਾ ਹੱਥ ਕਰ, ਪੰਜਾ ਨਹੀਂ ਛਿੱਕਾ ਨਹੀਂ, ਪੂਰੇ ਪੈਸੇ ਪਾਉਂਗਾ। ਸਾਢੇ ਬਾਈ ਹਜ਼ਾਰ ਦੀਆਂ ਚੱਕ ਦੇ ਦੇ। ਹੈ ਚੱਕ ਬਾਈ ਓਏ, ਉਹ ਬੰਦੇ ਨੇ ਵੀ ਨਹੀਂ ਮੇਰੀ ਅਲਟਾਈ।
ਮਾਂ ਬਾਪ ਤੇਰਾ ਵੀ ਤਾਂ ਵਧੀਆ ਵਿਕਦਾ, ਹੁਣ ਤੇਰੀ ਮਰਜ਼ੀ।
ਕੋਈ ਨਹੀਂ,
ਨਹੀਂ ਯਾਰ, ਤਾਂ ਭਾਵੇਂ ਤੇਰੀ ਪੰਜ ਕਿਲੋ ਦੀ ਹੈ
ਓਏ ਇਹਨਾਂ ਨੂੰ ਕਿਹੜੇ ਪਾਸੇ ਤੋਰੇਗਾ?
ਦੁਕਾਨ ਤੇ, ਇਹ ਤੇਰੀ ਨਾਲ ਲੱਗ ਜਾਣਗੀਆਂ।
ਇੱਕ ਲਫਾਫੇ 'ਚ ਪੈ ਜਾਣਗੀਆਂ ਮਾੜੇ ਜਿਹੇ ਚ ਟਕੇ।
ਇਹ ਪਰ ਲਫਾਫੇ ਨਹੀਂ ਨਾ ਪਾਉਣੀ ਇਹ।
ਹੈ ਜੀ,
ਇਹਦਾ ਬੋਣਗੇ ਫਲਾਫੇ ਚ
ਮੈਨੂੰ ਲਿਆ ਦਿਓ ਯਾਰ ਤੁਸੀਂ ਛੇ ਛੇ ਹਜ਼ਾਰ ਨੂੰ ਲਿਆ ਦਿਓ, ਏਡਾ ਇਹੋ ਜਿਹੇ ਲਿਆ ਦਿਓ ਮੈਨੂੰ, ਸੱਤ ਸੱਤ ਨੂੰ ਲਿਆ ਦਿਓ, ਲਿਆ ਲਿਆ ਦਿਓ।
ਲੈ ਯਾਰ, ਦੇਖੀ ਕਿਹਦੇ ਲੱਭਣ ਦੀ ਹੈ।
ਹਾਂ ਫਿਰ ਹੁਣ ਮੈਂ ਭਾਵੇਂ
ਜੇ ਅਸੀਂ ਲਿਆਉਣੇ ਹੁੰਦੇ
ਆਹੇ ਜੇ ਇਹ ਜੇ ਆ ਕਾਲੂ ਕੇ ਘਰੇ ਵਾਧੂ ਫਿਰਦੇ ਨੇ।
ਜੇ ਅਸੀਂ ਲਿਆਉਣੇ ਹੁੰਦੇ, ਉਰੇ ਲਿਆ ਕੇ ਵੇਚਦੇ ਫਿਰ।
ਉਹ ਬਾਈ ਮੈਂ ਫਿਰ ਛੱਡੀਆਂ ਥੋੜ੍ਹੀਆਂ, ਤੁਸੀਂ ਤਾਂ ਹੁਣ ਕਹਿੰਦੇ ਵੀ।
ਹਾਂ।
ਕੀ ਹਾਲ ਹੈ ਸੱਤੂ?
ਲਓ ਬਾਈ, ਦੇਖ ਸਕਦੇ ਹੋ ਤੁਸੀਂ ਅੱਜ ਪਹਿਲੀ ਮੰਡੀ ਸੀਗੀ ਖੇੜੀ ਸਾਹਿਬ ਵਿਖੇ। ਮਾਲ ਬਹੁਤ ਆਇਆ ਹੋਇਆ ਸੀ ਬਾਈ ਅੱਜ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ। ਅੱਜ ਇਹਦੇ ਵਿੱਚੋਂ ਐ ਨਹੀਂ ਵੀ ਆਪਾਂ ਕਹਿੰਦੇ ਵੀ ਸਾਰੀਆਂ ਬੱਕਰੀਆਂ ਵੇਚਣ ਵਾਲੀਆਂ ਸੀ, ਇਹ ਚੋਂ ਹੈਗੀਆਂ ਸੀ ਪੰਜ ਸੱਤ ਬੱਕਰੀਆਂ ਵੇਚਣ ਵਾਲੀਆਂ। ਵੀਰ ਕਹਿੰਦੇ ਪੰਜ ਸੱਤ ਬੱਕਰੀਆਂ ਵੇਚਣ ਵਾਲੀਆਂ ਹੈਗੀਆਂ ਨੇ ਬਾਈ। ਮਾਲ ਬਹੁਤ ਵਧੀਆ ਆਇਆ ਹੋਇਆ ਸੀ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਖੇੜੀ ਸਾਹਿਬ ਬੱਕਰਾ ਮੰਡੀ ਦੇ ਉੱਤੇ ਪਹੁੰਚਿਆ ਕਰੋ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਹੋ ਠੀਕ ਆ ਬਾਈ?
ਹਾਂ, ਠੀਕ ਠਾਕ ਵੀਰੇ।
ਕਿਹੜੇ ਪਿੰਡ ਤੋਂ ਆਏ ਆ ਬਾਈ?
ਪੀਲਵਾਲ ਤੋਂ ਆਏ ਆ ਜੀ।
ਈਲਵਾਲ ਤੋਂ। ਇਹਦੇ ਵਿੱਚ ਹੈਗੀਆਂ ਨੇ ਬੱਕਰੀਆਂ ਵੇਚਣ ਵਾਲੀਆਂ?
ਹਾਂ ਜੀ, ਹਾਂ ਹੈਗੇ ਨੇ ਜੀ ਪੰਜ ਸੱਤ ਨਾਗ।
ਪੰਜ ਸੱਤ ਨਗ ਵੇਚਣ ਵਾਲੇ ਹੈਗੇ ਸੀਗੇ, ਜਾਣੀ ਵੀ ਲੋੜ ਮੁਤਾਬਕ ਬੰਦਾ ਵੇਚਦਾ ਹੀ ਆ ਹਨਾ, ਸਾਰੇ ਤਾਂ ਰੱਖੇ ਵੀ ਨਹੀਂ ਜਾਂਦੇ ਜੇ ਆਪਾਂ ਕਹੀਏ।
ਹਾਂ ਜੀ ਹਾਂ, ਹਾਂ ਜੀ ਹਾਂ ਹਾਂ।
ਦੇਖ ਸਕਦੇ ਹੋ ਬਾਈ, ਬਾਈ ਮਾਲ ਲੈ ਕੇ ਪਹੁੰਚਿਆ ਸੀਗਾ। ਹਰ ਸੋਮਵਾਰ ਨੂੰ ਇਹ ਬੱਕਰਾ ਮੰਡੀ ਲੱਗਿਆ ਕਰੂਗੀ, ਵੱਧ ਤੋਂ ਵੱਧ ਵਪਾਰੀ ਵੀਰ ਪਹੁੰਚਿਆ ਕਰੋ। ਵਪਾਰੀ ਵੀਰ ਆਏ ਹੋਏ ਨੇ ਬਾਈ, ਦੇਖ ਸਕਦੇ ਹੋ ਤੁਸੀਂ।